ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਦੇਸ਼ ਔਰ ਵਿਦੇਸ਼ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਉਸ ਪਰਮਾਤਮਾ ਦਾ ਨਾਮ ਜਪ ਕੇ ਇੱਕ ਗਰੀਬ ਘਰ ਦੇ ਵਿੱਚੋਂ ਵੀ ਪੂਜਣ ਯੋਗ ਹੋ ਸਕਦਾ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਸ ਵੇਲੇ ਗੰਗਾ ਦੇ ਉੱਪਰ ਪਾਣੀ ਦੇ ਉੱਪਰ ਪੱਥਰ ਤਾਰਦੇ ਹਨ, ਉਸ ਵੇਲੇ ਜਿਹੜੇ ਉੱਥੇ ਜਿੰਨੇ ਵੀ ਚੌ ਵਰਨਾਂ ਦੇ ਲੋਕ ਸਨ, ਰਾਜਾ ਸੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਦਾ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੋਨੇ ਦੀ ਪਾਲਕੀ ਦੇ ਵਿੱਚ ਬਿਠਾ ਕੇ ਬਨਾਰਸ ਦੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ, ਜੈਕਾਰੇ ਲਗਾਉਂਦੇ ਹੋਏ, ਹਾਥੀ ਦੇ ਉੱਪਰ ਬਿਠਾਲ ਕੇ ਫੁੱਲਾਂ ਦੀ ਵਰਖਾ ਕਰਦੇ ਹੋਏ ਸੋਨੇ ਦਾ ਛਤਰ ਚਲਾਇਆ ਗਿਆ, ਚੌਰ ਸਾਹਿਬ ਕੀਤੇ ਗਏ ਔਰ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈਕਾਰ ਕਰ ਰਹੀਆਂ ਹਨ। ਔਰ ਉਸ ਤੋਂ ਬਾਅਦ ਰਾਜੇ ਦੇ ਦਰਬਾਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਿਸ ਵੇਲੇ ਸਿੰਘਾਸਨ ਤੇ ਬਿਠਾਇਆ, ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਨੂੰ ਧੋਤਾ ਗਿਆ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੰਗਤਾਂ ਆਖ ਰਿਹਾ ਕਿ ਸਤਸੰਗ ਸੁਣਾਓ, ਉਸ ਪਰਮਾਤਮਾ ਦੀ ਗੱਲ ਸੁਣਾਓ। ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਉਚਾਰਦੇ ਹਨ, Aisi Lal Tujh Bin Kaun Kare ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ ਰਹਾਉ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੁਹੀ ਟਰਹਿ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਗੁਰੂ ਪਿਆਰੇ ਸਾਧ ਸੰਗਤ ਜੀ, ਆਪਾਂ ਸਾਰੀਆਂ ਸੰਗਤਾਂ ਬੜੀ ਖੁਸ਼ੀ ਦੇ ਨਾਲ ਇਹ ਸ਼ਬਦ ਗਾਇਨ ਕਰਦੇ ਹਾਂ, ਪਰ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹ ਸ਼ਬਦ ਗਾਇਨ ਕਰ ਰਹੇ ਹਨ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਗ ਰਹੇ ਹਨ, ਔਰ ਇਹ ਅੱਥਰੂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ aisi Lal Tujh Bin Kaun Kare, ਕਿ ਹੇ ਮੇਰੇ ਪਰਮਾਤਮਾ, ਅੱਜ ਜੋ ਕੁਝ ਵੀ ਹੋਇਆ ਹੈ ਜਾਂ ਜੋ ਕੁਝ ਹੋ ਰਿਹਾ ਹੈ, ਇਹ ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ। ਕਿ aisi Lal Tujh Bin Kaun Kare, ਲਾਲ ਉਸ ਪਰਮਾਤਮਾ ਨੂੰ ਕਿਹਾ ਗਿਆ ਹੈ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਰਮਾਤਮਾ ਨੂੰ ਅਨੇਕਾਂ ਨਾਮਾਂ ਦੇ ਨਾਲ ਸੰਬੋਧਨ ਕੀਤਾ ਹੈ। ਕਿਤੇ ਲਾਲ ਕਿਹਾ ਹੈ, ਕਿਤੇ ਗੁਸਈਆ ਕਿਹਾ ਹੈ, ਕਿਤੇ ਮਾਧੋ ਕਿਹਾ ਹੈ, ਕਿਤੇ ਮੁਕੰਦ ਕਿਹਾ ਹੈ। ਇਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਈਂ ਕਿਹਾ ਹੈ ਕਿ ਤੁਮ ਕਰੋ ਕਿਰਪਾ ਮੋਹਿ ਸਾਈਂ, ਸਾਈਂ ਕਿਹਾ ਹੈ। ਮੁਕੰਦ ਮੁਕੰਦ ਜਪੋ ਸੰਸਾਰ, ਮੁਕੰਦ ਕਿਹਾ ਹੈ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਮਾਧੋ ਕਿਹਾ ਹੈ। ਇਸੇ ਤਰ੍ਹਾਂ ਇਸ ਸ਼ਬਦ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਪਰਮਾਤਮਾ ਨੂੰ ਇੱਕ ਨਹੀਂ ਕਈ ਨਾਵਾਂ ਦੇ ਨਾਲ ਪੁਕਾਰਦੇ ਹਨ ਕਿ aisi Lal Tujh Bin Kaun Kare, ਕਿ ਹੇ ਪਰਮਾਤਮਾ, ਅੱਜ ਇਹ ਲੋਕ ਜਿਹੜੇ ਮੇਰੇ ਨਾਲ ਨਫ਼ਰਤ ਕਰਦੇ ਸੀ, ਮੈਨੂੰ ਨੀਚ ਨੀਚ ਆਖ ਰਹੇ ਸਨ, ਅੱਜ ਇਹੀ ਲੋਕ ਮੇਰੀ ਜੈ ਜੈਕਾਰ ਕਰ ਰਹੇ ਹਨ, ਫੁੱਲਾਂ ਦੀ ਵਰਖਾ ਕੀਤੀ ਅੱਜ ਇਹਨਾਂ ਨੇ, ਅੱਜ ਇਹੀ ਲੋਕ ਮੈਨੂੰ ਸਿੰਘਾਸਨ ਤੇ ਲਿਆਣ ਕੇ ਬਿਠਾਇਆ ਹੈ, ਇਹ ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਸਤਿਗੁਰੂ ਜੀ ਕਹਿੰਦੇ ਗਰੀਬਾਂ ਨੂੰ ਨਿਵਾਜਣ ਵਾਲਾ ਮੇਰਾ ਉਹ ਪਰਮਾਤਮਾ ਗੁਸਈਆ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਕਿ ਅੱਜ ਸਿਰ ਤੇ ਛਤਰ ਝੁੱਲ ਰਿਹਾ ਹੈ, ਚੌਰ ਸਾਹਿਬ ਚਲਾ ਰਹੇ ਹਨ, ਇਹ ਤੇਰੀ ਕਿਰਪਾ ਦੇ ਨਾਲ ਹੈ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹਿ ਟਰੈ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਫਰਮਾਉਂਦੇ ਹਨ ਕਿ ਇਹ ਲੋਕ ਜਿਹੜੇ ਅੱਜ ਮੇਰੀ ਜੈ ਜੈਕਾਰ ਕਰ ਰਹੇ ਹਨ, ਕਹਿੰਦੇ ਜਿਸ ਦੀ ਛੋਹ ਲੱਗਣ ਨਾਲ ਹੀ ਇਹ ਲੋਕ ਪਿੱਟੇ ਜਾਂਦੇ ਸਨ ਕਿ ਭਾਈ ਇਹ ਲੋਕ ਮੇਰੇ ਧਰਮ ਦੇ, ਮੇਰੇ ਕੌਮ ਦੇ ਲੋਕਾਂ ਨੂੰ ਦੇਖ ਕੇ ਆਪਣਾ ਰਸਤਾ ਵੀ ਬਦਲ ਲੈਂਦੇ ਸਨ, ਤੇ ਅੱਜ ਤੇਰੀ ਕਿਰਪਾ ਦੇ ਨਾਲ ਅੱਜ ਹਰ ਪਾਸੇ ਮੇਰੀ ਜੈ ਜੈਕਾਰ ਹੋ ਰਹੀ ਹੈ। ਕਿ ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ। ਕਿ ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਕਿ ਮੇਰਾ ਗੋਬਿੰਦ, ਮੇਰਾ ਪਰਮਾਤਮਾ ਨੀਚਾਂ ਤੋਂ ਉੱਚਾ ਕਰ ਦਿੰਦਾ ਹੈ। ਅੱਜ ਇਹ ਲੋਕ ਜਿਹੜੇ ਮੈਨੂੰ ਨੀਚ ਨੀਚ ਕਰ ਮਿਹਣੇ ਮਾਰਦੇ ਸੀ, ਅੱਜ ਉਹੀ ਲੋਕ ਥੱਲੇ ਬੈਠੇ ਹੋਏ ਹਨ ਤੇ ਮੈਨੂੰ ਸਿੰਘਾਸਨ ਤੇ ਬਿਠਾਇਆ ਹੋਇਆ ਹੈ। ਅੱਜ ਇਹ ਤੇਰੀ ਕਿਰਪਾ ਹੈ ਕਿ ਨੀਚੈ ਊਚ ਕਰੇ ਮੇਰਾ ਗੋਬਿੰਦ, ਕਿ ਅੱਜ ਜਿਹੜੇ ਲੋਕ ਉੱਚੇ ਸਨ ਉਹ ਨੀਵੇਂ ਜਗ੍ਹਾ ਤੇ ਬੈਠੇ ਤੇ ਮੈਨੂੰ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਹੈ। ਇਹ ਮਾਲਕਾ, ਇਹ ਪਰਮਾਤਮਾ ਤੇਰੀ ਕਿਰਪਾ ਦੇ ਨਾਲ ਹੋਇਆ ਹੈ। ਕਿ ਨੀਚੈ ਊਚ ਕਰੇ ਮੇਰਾ ਗੋਬਿੰਦ, ਗੋਬਿੰਦ ਪਰਮਾਤਮਾ ਨੂੰ ਕਿਹਾ ਗਿਆ ਹੈ। ਕਾਹੂ ਤੇ ਨ ਡਰੇ, ਕਹਿੰਦੇ ਇਹ ਕਰਨ ਵੇਲੇ ਪਰਮਾਤਮਾ ਤੂੰ ਕਿਸੇ ਤੋਂ ਡਰਦਾ ਨਹੀਂ ਹੈ। ਕਿ ਨੀਚਾਂ ਨੂੰ ਕਹਿਣ ਵਾਲੇ ਜਿਹੜੇ ਨੀਚ ਨੀਚ ਕਰੇ ਮਾਰਦੇ ਸੀ, ਅੱਜ ਉਹੀ ਲੋਕ ਮੇਰੀ ਜੈ ਜੈਕਾਰ ਕਰ ਰਹੇ ਹਨ। ਇਹ ਪਰਮਾਤਮਾ ਤੇਰੀ ਕਿਰਪਾ ਹੈ, ਇਹ ਤੇਰਾ ਨਾਮ ਜਪਣ ਕਰਕੇ, ਸਿਮਰਨ ਕਮਾਈ ਕਰਕੇ ਇਹ ਸਭ ਕੁਝ ਹੋ ਰਿਹਾ ਹੈ। ਨਾਮ ਦੇਵ ਕਬੀਰ ਤਰਲੋਚਨ ਸਧਨਾ ਸੈਨ ਤਰੇ। ਸਤਿਗੁਰੂ ਨਾਮਦੇਵ ਮਹਾਰਾਜ ਜੀ, ਸਤਿਗੁਰ ਕਬੀਰ ਮਹਾਰਾਜ ਜੀ, ਸਤਿਗੁਰ ਤਰਲੋਚਨ ਜੀ, ਸਤਿਗੁਰ ਸਧਨਾ ਜੀ, ਸਤਿਗੁਰ ਸੈਨ ਜੀ ਪਰਮਾਤਮਾ ਦਾ ਨਾਮ ਜਪ ਕੇ ਤਰ ਗਏ ਹਨ, ਜਿਨ੍ਹਾਂ ਨੇ ਸੰਸਾਰ ਵਿੱਚ ਏਕਤਾ ਸਾਂਝੀਵਾਲਤਾ ਦੀ ਗੱਲ ਕੀਤੀ, ਸਥਾਪਿਤ ਕੀਤਾ ਕਿ ਏਕਤਾ ਕਿਹਨੂੰ ਕਹਿੰਦੇ ਹਨ। ਕਹਿੰਦੇ ਸਭਨਾਂ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ, ਭਾਈਚਾਰਾ ਹੋਣਾ ਚਾਹੀਦਾ ਹੈ। ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਤਾਂ ਨੂੰ ਸੰਬੋਧਨ ਕਰਦੇ ਹੋਏ ਫਰਮਾਉਂਦੇ ਹਨ ਕਿ ਹੇ ਸੰਤੋ ਸੁਣੋ, ਉਸ ਪ੍ਰਭੂ ਪਾਸੋਂ ਸਭ ਗੱਲਾਂ ਬਣ ਆਉਂਦੀਆਂ ਹਨ, ਉਹ ਚਾਹੇ ਜੋ ਕੁਝ ਮਰਜ਼ੀ ਕਰ ਸਕਦਾ ਹੈ। ਕਿ ਉਹ ਪਰਮਾਤਮਾ ਜੋ ਕੁਝ ਮਰਜ਼ੀ ਕਰ ਸਕਦਾ ਹੈ, ਉਹਦੀ ਆਪਣੀ ਮਰਜ਼ੀ ਹੈ। ਕਿ ਜਿਹੜਾ ਪਰਮਾਤਮਾ ਹੈ ਉਹ ਸਭਨਾਂ ਦੀ ਰਾਖੀ ਕਰਦਾ ਹੈ। ਜੇਕਰ ਸਾਡੇ ਵਿੱਚ ਆਪਸੀ ਪਿਆਰ ਹੋਵੇ, ਭਾਈਚਾਰਾ ਹੋਵੇ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਕੁੱਲੀ ਦੇ ਵਿੱਚ ਬੈਠ ਕੇ ਵੀ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਅੱਜ ਦੇਖੀਏ ਉਹਨਾਂ ਲੋਕਾਂ ਦੇ ਨਾਮ ਲਏ ਜਾਂਦੇ ਹਨ ਜਿਨ੍ਹਾਂ ਨੇ ਕੁੱਲੀ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ। ਨਹੀਂ ਤਾਂ ਕਿੰਨੇ ਰਾਜਿਆਂ ਨੇ ਸਾਡੇ ਦੇਸ਼ ਤੇ ਅਲੱਗ-ਅਲੱਗ ਸਟੇਟਾਂ ਤੇ ਰਾਜ ਕੀਤਾ, ਅੱਜ ਉਹਨਾਂ ਦੇ ਘਰਾਂ ਦੇ ਵਿੱਚ, ਮਹਿਲਾਂ ਦੇ ਵਿੱਚ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਹੈ। ਉਹਨਾਂ ਦੇ ਮਹਿਲ ਜਿਹੜੇ ਉਹ ਖੰਡਰ ਬਣੇ ਹੋਏ ਹਨ। ਪਰ ਅੱਜ ਉਹਨਾਂ ਦੇ ਨਾਮ ਤੇ ਦੇਖੋ ਬਹੁਤ ਸੋਹਣੇ ਸੋਹਣੇ ਗੁਰੂ ਘਰ ਬਣੇ ਹੋਏ ਹਨ, ਜਿਨ੍ਹਾਂ ਨੇ ਆਪਣੇ ਹੱਥੀਂ ਕਿਰਤ ਕਮਾਈ ਕੀਤੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਦਾਹਰਨ ਲੈ ਲਈਏ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਦਾਹਰਨ ਲੈ ਲਈਏ, ਸਤਿਗੁਰੂ ਕਬੀਰ ਮਹਾਰਾਜ ਜੀ ਦੀ ਉਦਾਹਰਨ ਲੈ ਲਈਏ ਕਿ ਜਿਨ੍ਹਾਂ ਨੇ ਆਪਣੇ ਹੱਥੀਂ ਕਿਰਤ ਕਮਾਈ ਕੀਤੀ। ਸਤਿਗੁਰੂ ਰਵਿਦਾਸ ਮਹਾਰਾਜ ਨੇ ਜਿੱਥੇ ਜੋੜੇ ਗੰਢ ਕੇ, ਕਹਿੰਦੇ ਬਹਾਨਾ ਜੋੜਿਆਂ ਦਾ ਲਗਾ ਕੇ ਲੋਕਾਂ ਦੀਆਂ ਤਕਦੀਰਾਂ ਗੰਢ ਦਿੱਤੀਆਂ। ਲੋਕਾਂ ਨੂੰ ਕਹਿੰਦੇ ਸਾ ਜਿਹੜੇ ਨੀਚ ਨੀਚ ਲੋਕ ਆਖਦੇ ਸਨ, ਅੱਜ ਉਹੀ ਲੋਕ ਚਮਾਰ ਕੌਮ ਨੂੰ ਨਮਸਕਾਰ ਕਰਦੇ ਹਨ। ਜਿਸ ਵੇਲੇ ਬਾਣੀ ਨੂੰ ਮੱਥਾ ਟੇਕਦੇ ਆ ਤੇ ਉੱਥੇ ਚਮਾਰ ਕੌਮ ਨੂੰ ਵੀ ਮੱਥਾ ਟੇਕਿਆ ਜਾਂਦਾ ਹੈ। ਇਹ ਸਭ ਕਿਹਦੀ ਕਿਰਪਾ? ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇਖੇ, ਜਿਨ੍ਹਾਂ ਨੇ ਆਪਣੀ ਹੱਥੀਂ ਖੇਤੀ ਕੀਤੀ, ਕਹਿੰਦੇ ਸੱਚਾ ਸੌਦਾ ਕੀਤਾ। ਔਰ ਸਤਿਗੁਰ ਕਬੀਰ ਮਹਾਰਾਜ ਜੀ ਨੂੰ ਦੇਖੇ, ਜਿਨ੍ਹਾਂ ਨੇ ਆਪਣੇ ਹੱਥੀਂ ਦਰੀਆਂ ਬੁਣਦੇ ਸਨ, ਕੰਬਲ ਬੁਣਦੇ ਸਨ, ਉਹਨਾਂ ਦਾ ਅੱਜ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਆ ਜਾਂਦਾ ਹੈ। ਉਹਨਾਂ ਦੇ ਗੁਰੂ ਘਰ ਦੇਖੇ, ਮਹਿਲਾਂ ਵਰਗੇ ਗੁਰੂ ਘਰ ਬਣੇ ਹੋਏ ਹਨ। ਤੇ ਜਿਹੜੇ ਰਾਜਿਆਂ ਦੇ ਉਹ ਕਹਿੰਦੇ ਇਸ ਵੇਲੇ ਖੰਡਰ ਬਣੇ ਹੋਏ, ਉਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਹੈ। ਤੇ ਜਿਹੜੇ ਲੋਕ ਜਿਹੜੇ ਕਹਿੰਦੇ ਆਖਦੇ ਸੀ ਕਿ ਇਹ ਨੀਚ ਹਨ, ਕਹਿੰਦੇ ਅੱਜ ਉਹੀ ਲੋਕ ਚੌਂ ਵਰਨਾਂ ਦੇ ਲੋਕ ਅੱਜ ਨਮਸਕਾਰ ਪਏ ਕਰਦੇ ਹਨ। ਅੱਜ ਦੇਖੀਏ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਕਾਂਚੀ ਸੀਰ ਗੋਵਰਧਨਪੁਰ ਵਾਰਾਣਸੀ, ਜਿੱਥੇ ਸਾਰੇ ਹੀ ਕਹਿੰਦੇ ਵੱਡੇ ਵੱਡੇ ਲੋਕ ਪ੍ਰਧਾਨ ਮੰਤਰੀ ਤੱਕ ਉੱਥੇ ਨਮਸਕਾਰ ਕਰਨ ਆਉਂਦੇ ਹਨ। ਇਹ ਸਭ ਉਸ ਪਰਮਾਤਮਾ ਦੀ ਕਿਰਪਾ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਕਿ ਨੀਚੈ ਊਚ ਕਰੇ ਮੇਰਾ ਗੋਬਿੰਦ, ਕਿ ਨੀਚਾਂ ਨੂੰ ਉੱਚਾ ਕਰ ਦਿੰਦਾ ਉਹ ਪਰਮਾਤਮਾ, ਫਿਰ ਕਿਸੇ ਤੋਂ ਡਰਦਾ ਨਹੀਂ ਹੈ। ਅੱਜ ਦੇਖੀਏ, ਅੱਜ ਉਸ ਸਥਾਨ ਤੇ ਬਾਹਰੋਂ ਵਿਦੇਸ਼ਾਂ ਤੋਂ ਲੋਕ, ਲੱਖਾਂ ਲੋਕ ਨਮਸਕਾਰ ਕਰਨ ਆਉਂਦੇ ਹਨ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਉਸ ਜਗ੍ਹਾ ਤੇ ਜਾ ਕੇ ਨਮਸਕਾਰ ਕਰਕੇ ਆਪਣਾ ਜੀਵਨ ਸਫਲਾ ਕਰਦੇ ਹਨ। ਸਭ ਦੀਆਂ ਮਨੋਕਾਮਨਾ ਉਸ ਜਗ੍ਹਾ ਤੋਂ ਪੂਰੀਆਂ ਹੁੰਦੀਆਂ ਹਨ। ਅੱਜ ਦੇਖੀਏ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਕਿੰਨੇ ਸੋਹਣੇ ਸੋਹਣੇ ਗੁਰੂ ਘਰ ਬਣੇ ਹੋਏ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਕਾਂਚੀ ਸੀਰ ਗੋਵਰਧਨਪੁਰ ਵਾਰਾਣਸੀ ਗੁਰੂ ਘਰ ਦੇ ਵਿੱਚ, ਜਿੱਥੇ ਸੋਨੇ ਦੇ ਉੱਪਰ ਗੁੰਮਟ ਬਣੇ ਹੋਏ ਹਨ, ਦੇਖਦੇ ਹਾਂ ਆਪਾਂ ਉੱਥੇ ਸੋਨੇ ਦੇ ਭਾਵ ਕਿ ਸੋਨੇ ਦੇ ਬਰਾਬਰ ਕਹਿੰਦੇ ਮਹਿਲਾਂ ਵਰਗੇ ਗੁਰੂ ਘਰ ਬਣੇ ਹੋਏ ਹਨ। ਇਹ ਸਭ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ ਕਿ ਜਿਹੜੇ ਫਰਮਾਉਂਦੇ ਹਨ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਕਿ ਹੇ ਪਰਮਾਤਮਾ, ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ? ਇਹ ਸਭ ਉਸ ਪਰਮਾਤਮਾ ਦੀ ਕਿਰਪਾ ਹੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਇਹ ਸਭ ਉਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਕਿ ਅੱਜ ਐਡੇ ਐਡੇ ਸੋਹਣੇ ਗੁਰੂ ਘਰ ਬਣੇ ਹੋਏ ਨੇ, ਕਿ ਗਰੀਬਾਂ ਨੂੰ ਨਿਵਾਜਣ ਵਾਲਾ ਉਹ ਪ੍ਰਭੂ ਪਰਮਾਤਮਾ ਸੋਨੇ ਦੇ ਮਹਿਲਾਂ ਦੇ ਵਿੱਚ। ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਵੇਂ ਜਨਮ ਸਥਾਨ ਮੰਦਰ ਦੇਖਦੇ ਨੇ ਕਿ ਸੋਨੇ ਦਾ ਛਤਰ ਚੜ੍ਹਿਆ ਹੋਇਆ ਹੈ, ਸੋਨੇ ਦਾ ਮੁਕਟ ਸਤਿਗੁਰੂ ਰਵਿਦਾਸ ਮਹਾਰਾਜ ਸਰੂਪ ਤੇ ਚੜ੍ਹਾਇਆ ਹੋਇਆ ਹੈ। ਜਿਹੜੀ ਜੋਤ ਹੈ ਉੱਥੇ ਜਗਦੀ, ਕਹਿੰਦੇ ਉਹ ਵੀ ਸੋਨੇ ਦੇ ਜੋਤ ਹੈ। ਦੇਖਦੇ ਨਾ ਕਿੱਡੀ ਵੱਡੇ, ਕਿੰਨਾ ਘੇ ਪੈ ਜਾਂਦਾ ਉਹਦੇ ਵਿੱਚ। ਇਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਆਪਣਾ ਜੋ ਇੱਕ ਦਰਦ ਕਹਿ ਲਓ ਕਿ ਜਿਹੜੇ ਲੋਕ ਨੀਚ ਨੀਚ ਕਰ ਮਿਹਣੇ ਮਾਰਦੇ ਸੀ ਕਿ ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਢਰੈ, ਕਿ ਜਿਹੜੇ ਲੋਕ ਛੂਹਣ ਦੇ ਨਾਲ ਹੀ ਪਿੱਟੇ ਜਾਂਦੇ ਸਨ, ਅੱਜ ਉਹੀ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਮਸਕਾਰ ਕਰ ਰਹੇ ਹਨ। ਇਹ ਕਿਹਦੀ ਕਿਰਪਾ? ਉਸ ਪਰਮਾਤਮਾ ਦੀ ਕਿਰਪਾ ਹੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਿ ਅੱਜ ਨੀਚਾਂ ਤੋਂ ਊਚ ਕਰ ਦਿੱਤਾ, ਤੇ ਜਦੋਂ ਊਚ ਕਰਦਾ ਫਿਰ ਉਹ ਕਿਸੇ ਤੋਂ ਡਰਦਾ ਨਹੀਂ ਹੈ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਡੇ ਕਰਮ ਚੰਗੇ ਹੋਣੇ ਚਾਹੀਦੇ ਹਨ, ਮਾੜਾ ਕਰਮ ਕੋਈ ਨਾ ਕਰੀਏ। ਅਸੀਂ ਆਪਣੇ ਗੁਰੂ ਦੇ ਬਚਨਾਂ ਤੇ ਚੱਲਦੇ ਹੋਏ, ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਭਾਈ ਤੁਸੀਂ ਵੀ ਲੋਕ ਪੂਜਣ ਯੋਗ ਹੋ ਸਕਦੇ ਹੋ, ਪਰ ਕਰਨਾ ਕੀ ਪੈਣਾ ਹੈ? ਸੱਤ ਦੇ ਰਸਤੇ ਤੇ ਚੱਲਣਾ ਪੈਣਾ ਹੈ। ਰਵਿਦਾਸ ਸਤਮਤ ਤਿਆਗੀਐ, ਕਿ ਸੱਤ ਕਦੇ ਸਾਨੂੰ ਛੱਡਣਾ ਨਹੀਂ ਚਾਹੀਦਾ। ਹਮੇਸ਼ਾ ਸੱਤ ਦੇ ਰਸਤੇ ਤੇ ਚੱਲਦੇ ਹੋਏ, ਨਾਮ ਸਿਮਰਨ ਕਮਾਈ ਕਰਦੇ ਹੋਏ, ਆਪਣੇ ਹੱਥੀਂ ਕਿਰਤ ਕਮਾਈ ਕਰਦੇ ਹੋਏ, ਪਰਮਾਤਮਾ ਦਾ ਸਿਮਰਨ ਕਰਦੇ ਹੋਏ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।